NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
Manager ਸਾਹਿਬ ਨੂੰ ਬੁਲਾ ਲੈਣਾ ਸੀ ਯਾਰ।
ਔਰ ਬੁਲਾ ਲਓ।
ਹਾਂ, ਸ਼ਾਨਦਾਰ ਵੀ ਹੈ। ਬਾਅਦ ਚ ਬ੍ਰੇਕ ਲਗਾਉਣਾ, ਫਿਰ ਆਪਾਂ ਸਾਰੇ ਬਾਅਦ ਚ।
ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਸਰ ਹੋਣਾ। ਆਲੋ ਆਪਾਂ ਨਾ ਇੱਕ ਕਾਰਡ ਫੜੋ।
ਹਾਂਜੀ।
ਇਹ ਉਧਰ ਵੀ ਇੱਕ ਗਿਫਟ ਉਹਨਾਂ ਦਾ ਗਿਫਟ ਉਹ ਵੀ ਕੱਢ ਲਓ ਇੱਥੇ।
ਚਲੋ ਉਹ ਵੀ ਦੇ
ਤੇ
ਆਓ ਆਓ ਮਾਫ ਤੁਸੀਂ ਨਾ ਦਿਓ ਦਿਓ ਤੁਸੀਂ।
ਹਾਂ, ਲਓ ਜੀ, ਲਓ ਜੀ। ਇਹ ਲਓ ਹਾਂ ਸੋਨੀ ਸਾਹਿਬ, ਇਹ ਜਿਹੜਾ
ਹਾਂਜੀ।
ਆਓ ਉੱਪਰ ਚੱਕ ਲਓ, ਦੇਖੋ ਉੱਪਰ ਚੱਕ। ਹਾਂਜੀ, ਹੁਣ ਕਿੱਥੇ ਜੀ?
ਹਾਂਜੀ।
ਅੱਜ ਸ਼੍ਰੋਮਣੀ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੇ ਜਨਮ ਦਿਨ ਦੇ ਉੱਤੇ ਇੱਕ ਤਾਂ ਬੀ ਡੀ ਸੀ ਬਲੱਡ ਸੈਂਟਰ Nawanshahr 'ਚ ਯੂਥ ਕਲੱਬ ਵੱਲੋਂ ਜਿਹੜਾ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਕੈਂਪ, ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਜਿਸ 'ਚ ਖੂਨਦਾਨੀ ਜਿਹੜੇ ਹੈ ਉਹ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ। ਇਸ ਦੇ ਨਾਲ ਹੀ ਨਾਲ ਜਨਾਬ ਸਤੀਸ਼ ਕੁਮਾਰ ਸੋਨੀ ਜੀ, ਜੋ ਕਿ ਆਦਰਸ਼ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈਗੇ ਆ ਗੜ੍ਹਸ਼ੰਕਰ ਤੋਂ, ਉਹਨਾਂ ਦਾ ਵੀ ਜਨਮ ਦਿਨ ਹੈ ਅਤੇ ਉਹ ਅੱਜ ਉਹ ਇੱਥੇ ਖੂਨਦਾਨ ਕਰਨ ਲਈ ਪਧਾਰੇ ਆ। ਅਤੇ ਜਿੱਥੇ ਅਸੀਂ ਅੱਜ ਸ਼ਹੀਦ ਭਗਤ ਸਿੰਘ ਜੀ ਨੂੰ ਕੋਟ ਕੋਟ ਨਮਨ ਕਰਦੇ ਹਾਂ, ਉੱਥੇ ਨਾਲ ਹੀ ਸਰਦਾਰ ਆਪਣੇ ਸ਼੍ਰੀ ਸਤੀਸ਼ ਕੁਮਾਰ ਸੋਨੀ ਜੀ ਹੋਣਾਂ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਪੇਸ਼ ਕਰਦੇ ਹਾਂ ਅਤੇ ਹੋਰ ਇਹਨਾਂ ਦੀ ਉਮਰ ਲੰਬੀ ਹੋਵੇ, ਤੰਦਰੁਸਤੀਆਂ ਪਰਮਾਤਮਾ ਬਖਸ਼ੇ। ਇਸ ਦੇ ਨਾਲ ਹੀ ਜਿਹੜਾ ਹੈਗਾ ਅਸੀਂ ਅਰਦਾਸ ਕਰਦੇ ਵੀ ਅੱਗੇ ਤੋਂ ਵੀ ਖੂਨਦਾਨ ਇਹ ਕਰਦੇ ਰਹਿਣ ਤੇ ਸਮਾਜ ਸੇਵਾ ਕਰਦੇ ਰਹਿਣ।
ਠੀਕ। Thank you.
Thank you.
Soni ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਹੈ। ਮੈਨੂੰ ਖੁਸ਼ੀ ਹੈ ਕਿ ਆਪਣੇ ਜਨਮ ਦਿਨ 'ਤੇ ਅੱਗੇ ਤਾਂ ਟਵੰ ਉਨੱਤੀ ਤਰੀਕ ਨੂੰ ਬਲੱਡ ਡੋਨੇਟ ਕਰਨ ਆਉਂਦੇ ਸੀ ਇੱਥੇ। ਅੱਜ ਮੈਨੂੰ ਸੁਭਾਗ ਪ੍ਰਾਪਤ ਹੋਇਆ ਕਿ ਅਸੀਂ ਅੱਜ ਭਗਤ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ 'ਤੇ ਖੂਨਦਾਨ ਕਰਨ ਆਇਆ। ਮੈਂ ਵੀਹ ਪਲੱਸ ਵਾਰੀ ਖੂਨਦਾਨ ਕਰ ਚੁੱਕਾ ਹਾਂ। ਸਾਡੀ ਸੰਸਥਾ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਖੂਨਦਾਨ ਕੈਂਪ ਲਾਉਂਦੀ ਰਹੀ ਆ। ਸੱਤ ਅੱਠ ਕੈਂਪ ਲਾ ਚੁੱਕੇ ਹੁਣ ਤੱਕ ਦੋ ਹਜ਼ਾਰ ਸਤਾਰਾਂ ਤੋਂ ਬਾਅਦ 'ਚ। ਤਾਂ ਮੈਂ ਬੀ ਡੀ ਸੀ ਨਵਾਂਸ਼ਹਿਰ ਦਾ ਬਹੁਤ ਧੰਨਵਾਦੀ ਹਾਂ, ਜੋ ਸਾਡੀ ਸੰਸਥਾ ਨੂੰ ਪਹਿਲਾਂ ਵੀ ਕੋਆਪਰੇਟ ਕਰਦੇ ਆਏ ਆ ਅਤੇ ਖੂਨਦਾਨ ਕੈਂਪ ਲਾਉਣ ਵਿੱਚ ਸਾਨੂੰ ਸਹਿਯੋਗ ਦਿੰਦੇ ਆ। ਅਤੇ ਮੈਂ ਆਪਣੇ ਸੰਸਥਾ ਦੇ ਜੋ ਪਰਿਵਾਰ ਹੈਗਾ, ਉਹਦੇ ਮੈਂਬਰਾਂ ਦਾ ਵੀ ਧੰਨਵਾਦ ਆ, ਜਿਹੜੇ ਮੇਰੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਿੰਦੇ ਆ। ਅਤੇ ਧੰਨਵਾਦ ਸਾਰਿਆਂ।
ਗਏ ਸੀ ਤਾਂ ਕਿੰਨੀ ਘੱਟ ਹੋਈਆਂ ਕਰ ਤਿਹੱਤਰ ਹਾਂਜੀ, ਤਿਹੱਤਰ।
ਪਹਿਲਾਂ ਵੀ ਖੂਨਦਾਨ ਕੀਤਾ ਜੀ ਕਦੇ?
ਹਾਂਜੀ, ਬਹੁਤ ਵਾਰੀ ਜੀ।
ਕਿੰਨੀ ਵਾਰ ਕਰਤਾ ਜੀ? ਹੁਣ ਕਿੰਨਵੀਂ ਵਾਰੀ ਹੈ ਜੀ?
ਮੈਨੂੰ ਅੰਦਾਜ਼ਾ ਨਹੀਂ ਜੀ, ਮੈਂ ਦੋ ਹਜ਼ਾਰ ਪੰਜ ਤੋਂ ਕਰਦਾ ਜੀ।
ਅੱਛਾ ਜੀ।
ਮੈਂ ਮੋਟੀਵੇਟਰ ਵੀ ਰਿਹਾ, ਇੱਕ ਦੋ ਵਾਰੀ ਕੈਂਪ ਲਵਾਇਆ
ਵਾਹ ਜੀ ਵਾਹ। ਕੀ ਆਪਣਾ ਨਾਮ?
ਸੋਮਨਾਥ, ਪਿੰਡ ਜੰਡਿਆਲਾ ਮੇਰਾ ਜੀ।
ਹਿਆਲਾ ਪਿੰਡ।
ਹਾਂਜੀ। ਮੈਂ ਵਧੀਆ ਸਰਵਿਸ ਹੈ ਜੀ, ਕਈ ਵਾਰੀ ਦਿੰਦੇ ਰਹਿੰਦੇ ਆ ਔਰ ਲੋੜ ਹੁੰਦੀ ਹੈ ਜਦੋਂ ਨਹੀਂ ਵੀ ਦੇਈਦਾ, ਫਿਰ ਵੀ ਮਿਲ ਜਾਂਦਾ।
ਅੱਛਾ। ਠੀਕ ਹੈ। ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਖੂਨ ਦਾ ਮਹਾਂਦਾਨ ਹੈ ਜੀ। ਦੇਖੋ, ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ ਤੁਹਾਡੇ ਕਿਸੇ ਤੇ ਖੂਨ ਨਾਲ ਜੀ।
ਜੀ।
ਇਹਨਾਂ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ, ਥੋੜ੍ਹੇ ਦਿਨਾਂ 'ਚ ਪੂ- ਪੂਰਾ ਹੋ ਜਾਂਦਾ ਹੈ ਔਰ ਇਹਨਾਂ ਕੋਈ ਵੀਕਨੈਸ ਵੀ ਨਹੀਂ ਆਉਂਦੀ ਹੈਗੀ। ਇੱਕ ਵਹਿਮ ਆ ਵੀ ਵਧੀਆ ਖੂਨ ਕੱਢ ਲੈਂਦੇ, ਉਹ ਹੋ ਜਾਂਦਾ ਹੈ। ਔਰ ਮੈਂ ਕਾਫੀ ਵਾਰੀ ਕੀਤਾ ਹੈ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਅਜੇ ਤੱਕ ਔਰ ਮੈਂ ਅੱਗੇ ਨਾਲੋਂ ਐਕਟਿਵ ਹੀ ਹੁੰਦਾ ਜ਼ਿਆਦਾ।
ਠੀਕ
ਜਿਸ ਤਰ੍ਹਾਂ ਖੂਨਦਾਨ ਇੱਕ ਮਾਂ ਦਾ ਅਹ ਮਹਾਂਦਾਨ ਹੈ।
ਜੀ।
ਮੈਂ ਤਕਰੀਬਨ ਖੁਦ ਛਿਆਲੀ ਟਾਈਮ ਦੇ ਚੁੱਕਾ। ਮੈਨੂੰ ਕਿਸੇ ਕਾਰਨ ਦੋ ਹਜ਼ਾਰ ਬਾਰਾਂ ਦੇ ਵਿੱਚ ਪ੍ਰੋਬਲਮ ਆਈ ਸੀ, ਜਿਹਦੇ ਕਾਰਨ ਮੈਂ ਹੁਣ ਬਲੱਡ ਨਹੀਂ ਦੇ ਸਕਦਾ।
ਅੱਛਾ ਜੀ। ਠੀਕ ਹੈ ਜੀ।
ਇਹਦੇ ਵਾਸਤੇ ਸਗੋਂ ਮੈਂ ਫੀਲ ਕਰਦਾ ਕਿ ਮੈਂ ਬਲੱਡ ਹੁਣ ਨਹੀਂ ਦੇ ਸਕਦਾ, ਨਹੀਂ ਤਾਂ ਮੈਂ ਤਾਂ ਮੇਰਾ ਹੈਗਾ ਐਕਚੁਅਲੀ ਏ ਬੀ ਨੈਗੇਟਿਵ ਤੇ ਮੇਰਾ ਬਹੁਤ ਰੇਅਰ ਆ।
ਅੱਛਾ।
ਮੈਨੂੰ ਤਾਂ ਬਹੁਤ ਕਾਲ ਜਾਂਦੀਆਂ ਸੀ ਇੱਥੋਂ, ਕਦੇ ਅੰਮ੍ਰਿਤਸਰ, ਕਦੇ ਦਿੱਲੀ। ਮੈਂ ਤਾਂ ਉਹ ਤੇ ਕਿਉਂਕਿ ਡੋਨਰ ਹੀ ਲੈਂਦੇ ਸੀ ਉੱਥੇ, ਬਲੱਡ ਨਹੀਂ ਸੀ ਲੈ ਕੇ ਜਾਂਦੇ, ਪਰ ਡੋਨਰ ਐਜ਼ ਅ ਡੋਨਰ ਹੀ ਜਾਂਦਾ ਸੀ ਮੈਂ।
ਠੀਕ ਹੈ ਜੀ।
ਬਲੱਡ ਤਾਂ ਦੇਣਾ ਚਾਹੀਦਾ। ਬਲੱਡ ਤਾਂ ਜਿੱਦਾਂ ਕਹਿੰਦੇ ਨਾ ਤੁਹਾਡਾ ਪਿਉਰੀਫਾਈ ਹੋ ਜਾਂਦਾ ਮੇਰੇ ਹਿਸਾਬ ਨਾਲ। ਤੁਸੀਂ ਬਲੱਡ ਦਿੰਦੇ ਹੋ, ਤੁਸੀਂ ਮੇਰੀ ਦੇਖ ਲਓ, ਮੇਰੀ ਇਸ ਲਈ ਚਲੋ ਹੁਣ ਮੈਂ ਵੀ ਸੱਠ ਦਾ ਹੋ ਗਿਆ, ਸੱਠ ਮੇਰਾ ਬਰਥ ਕੁਦਰਤੀ, ਕੱਲ੍ਹ ਮੇਰਾ ਜਨਮ ਦਿਨ ਸੀ।
ਠੀਕ ਹੈ ਜੀ।
ਮਨ 'ਚ ਤਾਂ ਬਹੁਤ ਆਉਂਦਾ ਕਿ ਬਲੱਡ ਦੇਈਏ, ਪਰ ਕਿਸੇ ਕਾਰਨ ਮੈਂ ਦੇ ਨਹੀਂ ਸਕਦਾ। ਹੁਣ ਮੈਂ ਕੋਈ ਸਪਸ਼ਟ ਨਹੀਂ ਕਰਨਾ ਚਾਹੁੰਦਾ, ਸਪਸ਼ਟੀਕਰਨ ਨਹੀਂ ਦੇਣਾ ਚਾਹੁੰਦਾ, ਕਿਸੇ ਕਾਰਨ ਮੈਂ ਦੇ ਨਹੀਂ ਸਕਦਾ, ਮੇਰੀ ਪ੍ਰੋਬਲਮ ਆ।
ਠੀਕ ਹੈ ਜੀ।
ਨਹੀਂ ਤਾਂ ਮੇਰਾ ਯੁਵਾ ਪੀੜ੍ਹੀ ਨੂੰ ਇਹ ਕਹਿਣਾ, ਬਲੱਡ ਜਿਹੜਾ ਦੇਣਾ ਚਾਹੀਦਾ।
ਤੁਸੀਂ ਯੁਵਾ ਪੀੜ੍ਹੀ।
ਇੱਕ ਤਾਂ ਤੁਹਾਡੀ ਬਲੱਡ ਦੀ ਜਿਹੜੀ ਥਿਕਨੈਸ ਆ, ਮੇਰੇ ਖਿਆਲ ਥਿਕਨੈਸ ਵੀ ਘਟਦੀ ਆ, ਜਿਹੜੀ ਜਿਹਨਾਂ ਕਰਕੇ ਹਾਰਟ ਅਟੈਕ ਹੁੰਦੇ ਆ। ਇਹ ਬਲੱਡ ਦੇਣ ਨਾਲ ਤੁਹਾਡੀ ਥਿਕਨੈਸ ਘਟਦੀ ਆ, ਬਲੱਡ ਤੁਹਾਡਾ ਪਤਲਾ ਹੁੰਦਾ, ਬਲੱਡ ਪਿਉਰੀਫਾਈ ਹੁੰਦਾ ਔਰ ਐਨਰਜੀ ਸਿਰਫ ਇਹ ਚੌਵੀ ਘੰਟੇ ਚੌਵੀ ਘੰਟੇ ਬਾਅਦ ਤੁਹਾਡਾ ਬਲੱਡ ਪੂਰਾ ਹੋ ਜਾਂਦਾ। ਇਹ ਤਾਂ ਮੈਂ ਕਹਿਣ ਨੂੰ ਆ, ਇਹ ਇਹ ਤੋਂ ਵੱਡਾ ਦਾਨ ਹੋਰ ਕਿਹੜਾ?
ਠੀਕ ਹੈ।
ਤੁਹਾਡੀ ਪਾਕਟ 'ਚ ਕੁਝ ਨਹੀਂ, ਤੁਹਾਡੇ ਕੋਲ ਪੈਸਾ ਹੈ ਨਹੀਂ ਦਾਨ ਦੇਣ ਨੂੰ, ਤੁਹਾਡੇ ਕੋਲ ਬਲੱਡ ਤਾਂ ਹੈਗਾ ਨਾ, ਤੁਸੀਂ ਕਿਸੇ ਦੀ ਜਾਨ ਬਚਾ ਸਕਦੇ ਆ। ਜਦੋਂ ਤੁਸੀਂ ਕਿਸੇ ਦੀ ਜਾਨ ਬਚਾਉਂਦੇ ਆ, ਉਹਨਾਂ ਦੇ ਘਰ ਦੇ ਤੁਹਾਨੂੰ ਜੋ ਅਸੀਸਾਂ ਦਿੰਦੇ ਆ ਨਾ, ਮੈਂ ਵਰਣਨ ਨਹੀਂ ਕਰ ਸਕਦਾ। ਉਹਨਾਂ ਦੇ ਅਸੀਸਾਂ ਦੇ ਕਾਰਨ ਹੀ ਅੱਜ ਮੈਂ ਇੱਥੇ ਜੀਵਨ ਖੜਾ, ਮੈਂ ਤਾਂ ਇਹੀ ਕਹਿ ਸਕਦਾ।
ਪੰਜ।
ਹਾਂਜੀ, ਨਹੀਂ ਨਹੀਂ, ਨਹੀਂ।
ਸ਼ਾਬਾਸ਼। ਇੱਕ ਮਿੰਟ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।